ਪੰਦਰਾਂ ਅਗਸਤ ਨੂੰ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਦੇ ਵੱਲੋਂ ਰੱਖ ਬਾਗ ਦੇ ਵਿੱਚ ਏਅਰਫੋਰਸ, ਨੇਵੀ ਅਤੇ ਆਰਮੀ ਦੇ ਸ਼ਹੀਦਾਂ ਦੇ ਯਾਦ ਵਿੱਚ ਬਣਾਏ ਗਏ ਸਮਾਰਕ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਯੋਧਿਆਂ ਨੂੰ ਤਿਰੰਗਾ ਝੰਡਾ ਲਹਿਰਾ ਕੇ ਸਲਾਮੀ ਦਿੱਤੀ ਗਈ। ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਸੈਨਿਕ ਸੁਸਾਇਟੀ ਦੇ ਸਰਪ੍ਰਸਤ ਕਰਨਲ ਸੋਹਣ ਸਿੰਘ ਰਿਟਾਇਰਡ ਨੇ ਕੀਤੀ। ਇਸ ਮੌਕੇ ਐਨਸੀਸੀ ਜਵਾਨਾਂ ਨੂੰ ਸੁਸਾਇਟੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਇਸ ਤੋਂ ਇਲਾਵਾ ਦੇਸ਼ ਉੱਤੇ ਸ਼ਹੀਦ ਹੋਣ ਵਾਲੇ ਜਵਾਨਾਂ ਦੀ ਵੀਰ ਨਾਰੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਉਹ ਅਸੀਂ ਜ਼ਾਹਰ ਕਰ ਸਕੀਏ ਔਰ ਉਸ ਦੇ ਮੁਤਾਬਕ ਜਿਹਨੇ ਦੇਸ਼ ਦੀ ਸੇਵਾ ਹੁਣ ਵੀ ਰਿਟਾਇਰ ਹੋਣ ਤੋਂ ਬਾਅਦ ਸਾਡੇ ਸਾਰੇ ਜਵਾਨ ਜੇਸੀਓ ਸੇਵਾ ਕਰ ਰਹੇ ਹਨ, ਉਹ ਸੁਸਾਇਟੀ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਚਾਹੇ ਇੱਕ ਸਿਪਾਹੀ ਸਰਵਿਸ ਕਰ ਰਿਹਾ, ਸਰਵਿਸ ਦੇ ਦੌਰਾਨ ਜਾਂ ਉਸ ਤੋਂ ਬਾਅਦ, ਉਹ ਆਪਣੇ ਦੇਸ਼ ਲਈ ਹਮੇਸ਼ਾ ਸਮਰਪਿਤ ਰਹਿੰਦਾ ਹੈ।
ਦੇ ਵਿੱਚ ਜੋ ਪੰਦਰਾਂ ਅਗਸਤ ਦਾ ਦਿਨ ਹੈ, ਪਚੱਤਰਵਾਂ ਆਜ਼ਾਦੀ ਦਿਵਸ ਹੈ, ਬੜੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਹਰੇਕ ਜਗ੍ਹਾ ਤੇ ਮਨਾਇਆ ਜਾ ਰਿਹਾ ਹੈ। ਜਿੱਥੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਮਨਾਇਆ ਜਾ ਰਿਹਾ ਹੈ, ਅੱਜ ਲੁਧਿਆਣੇ ਜ਼ਿਲ੍ਹੇ ਵਿੱਚ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਅਤੇ ਉਹਨਾਂ ਦੇ ਨਾਲ ਸਾਡੇ ਨਾਲ ਸਹਿਯੋਗੀ ਆਪਣੇ ਕੈਪਟਨ ਸ਼ਮਸ਼ੇਰ ਸਿੰਘ ਆਸੀ ਕਲਾਂ, ਕੈਪਟਨ ਬੜਿਆਲ ਸਾਹਿਬ, ਕੈਪਟਨ ਨਛੱਤਰ ਸਿੰਘ ਸਾਹਿਬ, ਕੈਪਟਨ ਹਰਜਿੰਦਰ ਸਿੰਘ ਸਾਹਿਬ ਆਪਣੀ ਟੀਮ ਨੂੰ ਲੈ ਕੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਹੋਰ ਵੀ ਬੜੀ ਸ਼ਰਧਾ ਨਾਲ ਮਨਾਉਣ ਵਾਸਤੇ ਪਹੁੰਚੇ ਨੇ। ਅੱਜ ਜੋ ਇੱਥੇ ਸਾਡੇ ਵੀਰ ਨਾਰੀ ਆਈਆਂ ਨੇਗੀਆਂ, ਉਹਨਾਂ ਨੂੰ ਜੋ ਲੜਾਈ ਦੇ ਵਿੱਚ ਮੇਰੇ ਸਾਡੇ ਭਰਾ ਸ਼ਹੀਦ ਹੋ ਗਏ ਨੇ, ਉਹਨਾਂ ਨੂੰ ਇਸ ਪ੍ਰੋਗਰਾਮ ਦੇ ਦੌਰਾਨ ਸਨਮਾਨਿਤ ਕੀਤਾ ਜਾਵੇਗਾ। ਔਰ ਸਾਡੇ ਹੌਲਦਾਰ ਮੱਖਣ ਸਿੰਘ, ਜਿਨ੍ਹਾਂ ਨੇ ਬਹੁਤ ਵੱਡੀ ਇੱਕ ਸਿਵਲ ਦੇ ਵਿੱਚ ਆ ਕੇ ਵੱਡੀ ਕੁਰਬਾਨੀ ਕੀਤੀ ਹੈ, ਉਹਨਾਂ ਨੇ ਇੱਕ ਬੱਚੇ ਨੂੰ ਜੋ ਚੱਕ ਕੇ ਲੈ ਗਏ ਸੀ, ਉਹਨਾਂ ਨੂੰ ਚੱਕ ਕੇ ਮਾਂ-ਬਾਪ ਦੇ ਹਵਾਲੇ ਕੀਤਾ। ਸਾਬਕਾ ਸੈਨਿਕ ਸੁਸਾਇਟੀ ਵੱਲੋਂ ਉਹਨਾਂ ਨੂੰ ਵੀ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ।
ਲੁਧਿਆਣਾ ਤੋਂ ਹਰਜੀਤ ਸਿੰਘ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.